ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ। ਖੁਦ ਦੇ ਮੇਰੇ ਪਿੰਡ ਦੀ ਵੀਡੀਓ ਹੈ ਜੀ, ਆਪਾਂ ਆਪਦੇ ਅੱਜ ਪਿੰਡੋਂ ਨਗੀਨਾ ਤੁਹਾਨੂੰ ਦਿਖਾ ਰਹੇ ਹਾਂ ਇੱਕ, ਠੀਕ ਹੈ ਜੀ। ਤੇ ਪੂਰੀ ਚੰਗੀ ਝੋਟੀ ਹੈ ਘਰ ਦੀ, ਠੀਕ ਹੈ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂ। ਦੋ ਨਗ ਆ, ਇੱਕ ਸੂਈ ਸਵਾਈ ਬੈੜ ਆ ਤੇ ਇੱਕ ਨੀਲੀ ਰਾਵੀ ਤੇ ਬੂਰੀ ਆਪਾਂ ਝੋਟੀ ਦਿਖਾ ਰਹੇ ਹਾਂ। ਕਦੋਂ ਸੂਈ ਆ, ਕਿੰਨਾ ਦੁੱਧ ਵਾਦਾ ਪਹਿਲੇ ਸੂਏ ਦਿੱਤਾ, ਸਾਰਾ ਕੋਈ ਬਾਈ ਤੋਂ ਪੁੱਛ ਕੇ ਦੱਸਾਂਗੇ। ਆਜੋ ਜੀ, ਇੱਥੇ ਆਜੋ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ। ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ। ਨੰਬਰ ਹੈਗਾ ਬਾਈਆਂ ਦਾ, ਮੈਂ ਹੀ ਬੋਲ ਦਿੰਦਾ, ਪਚਾਨਵੇਂ ਜ਼ੀਰੋ ਗਿਆਰਾਂ ਬਹੱਤਰ ਅੱਠ ਸੋਲਾਂ, ਪਚਾਨਵੇਂ ਜ਼ੀਰੋ ਗਿਆਰਾਂ ਬਹੱਤਰ ਅੱਠ ਸੋਲਾਂ। ਤੇ ਪਿੰਡ ਜੀ?
ਪਿੰਡ ਦੁੱਲੇ ਵਾਲਾ ਜੀ,
ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਤਹਿਸੀਲ ਜੀ ਰਾਮਪੁਰਾ ਫੂਲ।
ਬਠਿੰਡਾ ਜੀ, ਰਾਮਪੁਰਾ ਫੂਲ।
ਤੇ ਨੇੜੇ ਤੇੜੇ ਆਪਣੇ ਜੀ?
ਨਹੀਂ, ਨੇੜੇ ਆਪਣਾ ਭਾਈ ਰੂਪਾ ਦੇ ਖਿਲਾਫ ਸਾਰੀ ਪਿੰਡ।
ਨੇੜੇ ਆਪਣੇ ਜੀ ਸਾਡੇ ਪਿੰਡ ਦੇ ਸਲਾਂਦਪੁਰਾ ਨੇੜੇ ਆ। ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਨੀਲੀ ਰਾਵੀ ਬੂਰੀ ਜੀ ਸਕਰੀਨ ਤੇ, ਕਿਹੜਾ ਸੂਆ ਸੂੰਦੀ ਆ ਇਹ?
ਇਹ ਤੀਜੇ ਸੂਏ ਦੀ।
ਤੀਜੇ ਸੂਏ। ਦੂਜੇ ਸੂਏ ਦਾ ਕੀ ਦੁੱਧ ਰਿਹਾ ਜੀ ਇਹਦਾ?
ਇਹਦਾ ਸਤਾਰਾਂ ਲੀਟਰ।
ਸਤਾਰਾਂ ਲੀਟਰ, ਠੀਕ ਆ, ਦਿੰਦੀ ਰਹੀ ਹੈ ਜਮਾ।
ਹਾਂਜੀ ਹਾਂਜੀ ਹਾਂ।
ਤੇ ਐਤਕੀ ਫਿਰ ਕਿੰਨਾ ਦੇ ਦੂੰ?
ਇਹ ਇਹਦਾ ਜੀ ਵੀਹ ਦੇ ਨੇੜੇ ਦੇਊਗੀ।
ਤੇ ਜੇਰ ਪੜਾ ਨਾ, ਜੇਰ ਪਈ ਵੀ ਹੈ ਜੀ।
ਹਾਂਜੀ ਹਾਂਜੀ, ਇਹ ਸਭ ਕੱਲ ਦੋ ਵਜੇ ਸੂਈ।
ਤੇ ਕਦੋਂ ਸੂਈ ਆ ਇਹ? ਦੋ ਵਜੇ। ਜੇਰ ਜੂਰ ਸਾਰੀ ਓਕੇ ਆ।
ਸਾਰੇ ਓਕੇ ਜੀ।
ਤੇ ਲੰਮਾ ਸਮਾਂ ਦੁੱਧ ਦਿੰਦੀ ਹੈ ਜੀ।
ਹਾਂਜੀ ਹਾਂ, ਲੰਮਾ ਸਮਾਂ।
ਤੇ ਖੋਲੋ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾਈ ਕੇ ਚੈੱਕ। ਹੁਣ ਬੌਲਾ ਕਿੰਨਾ ਕੱਢਿਆ ਜੀ ਸਵੇਰੇ ਇਹਦਾ?
ਇਹਦਾ ਹੈਗਾ ਜੀ ਪੰਜ ਕਿਲੋ।
ਠੀਕ ਆ, ਪੰਜ ਕਿਲੋ। ਤੇ ਨਾੜਾ ਨੂੜਾ ਦੇਖੋ ਜੀ, ਗੁੰਦੀ ਪਈ ਆ ਨਾੜਾ ਨਾਲ ਤਾਂ, ਠੀਕ ਆ ਜੀ।
ਹਾਂਜੀ,
ਤੇ ਆ ਦੇਖੋ ਮਗਰ ਕੀ ਆ ਗਿਆ ਜੀ, ਭਰਾ ਆ, ਇਹ ਵੀ ਨੀਲੀ ਰਾਵੀ ਦਾ ਹੀ ਸੀ ਨਾ, ਠੀਕ ਆ।
ਕੱਟਾ ਜੀ।
ਦੇ ਕੱਟਾ ਦਿੱਤਾ, ਚਲ ਕੋਈ ਗੱਲ ਨਹੀਂ, ਲੰਮੀ ਲੈ ਚੱਲ ਵੀਰੇ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ। ਜੇ ਆਪਾਂ ਗੱਲ ਕਰ ਲਈਏ ਨਾ, ਮੱਝ ਕਾਹਦੀ ਹੈਗੀ, ਮੰਜਾ ਡਹਿੰਦਾ ਉੱਤੇ, ਠੀਕ ਆ ਜੀ। ਲਿਆਓ ਮੋੜ ਲਿਓ। ਤੇ ਬੱਚੇ ਦਾ ਥੋੜਾ ਜਿਹਾ ਕਰਦੀ ਆ। ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾਵਾਂ ਚੈੱਕ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਬਸ ਗੱਲਾਂ ਹੀ ਮੁੱਕੀਆਂ ਪਈਆਂ ਜੀ ਝੋਟੀ ਦੀਆਂ ਤਾਂ। ਇੰਨੀ ਸਮੀ ਪਲੀ ਵੀ ਤੇ ਦੁੱਧ ਤੈਨੂੰ ਜਿੰਨਾ ਬਾਈ ਨੇ ਕਿਹਾ ਵਾਕਈ ਇਹਨੇ ਦੇ ਦੇਣਾ, ਕੋਈ ਕਹਿਣ ਦੀ ਗੱਲ ਨਹੀਂ ਹੈਗੀ, ਠੀਕ ਆ ਜੀ। ਆਹ ਦੇਖੋ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਸਿੰਪਲ ਬੰਦੇ ਆ ਜੀ, ਠੀਕ ਆ। ਛੱਡੋ ਜੀ ਬੱਚਾ, ਛੱਡੋ ਫਿਰ ਇਹ ਥੱਲੇ। ਤੇ ਲੇਵਾ ਦੇਖੋ ਕਰਮ ਵਾਲੀ ਕਿੱਥੋਂ ਤਾਈਂ ਲਈ ਫਿਰਦੀ ਆ। ਆਹ ਦੇਖੋ ਜੀ, ਓਕੇ, ਛੱਡੋ ਜੀ ਬੱਚਾ। ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾ ਕੇ ਜਾਵਾਂ ਚੈੱਕ ਸਾਰੀਆਂ, ਠੀਕ ਆ ਜੀ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆ ਗਈ ਜੀ, ਓਕੇ ਜੀ।
ਹਾਂਜੀ ਹਾਂ।
ਬੰਨੋ, ਇੱਕ ਮਿੰਟ ਹੀ ਦੀ ਉਤਰਿਆ ਜੀ, ਹਨਾ, ਬੰਨੋ ਬੱਚਾ।
ਹਾਂਜੀ ਹਾਂ।
ਆਹ ਦੇਖੋ ਜੀ, ਥਣ ਕਰਾਵਾਂ ਚੈੱਕ, ਮਾੜਾ ਛੱਡਿਓ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਮਾਰ ਦਿਓ ਜੀ ਧਾਰਾਂ, ਫਿਰ ਥੱਲੇ ਹੀ ਮਾਰ ਦਿਓ। ਇਧਰਲੇ ਪਾਸੇ ਨੂੰ ਹੋ ਜੀ ਤੁਸੀਂ, ਇੱਧਰ ਨੂੰ, ਇੱਧਰ ਇੱਧਰ। ਹਾਂਜੀ, ਆਹ ਦੇਖੋ ਜੀ, ਧਾਰਾਂ ਧੂਰਾਂ ਦਾ ਥੱਲੇ ਤਾਂ ਮੱਛੀ ਮੋਟਰ ਹੀ ਆ ਜੀ, ਹਨਾ। ਆਹ ਦੇਖੋ ਜੀ, ਦੂਜਿਆਂ ਚੋਂ ਵੀ ਮਾਰ ਦਿਓ।
ਹੋਰ
ਤੇ ਇੱਕ ਤੁਹਾਨੂੰ ਬੈਠ ਦਿਖਾਵੇਂ, ਬਣੇ ਰਹੋ। ਤੇ ਝੋਟੀ ਦਾ ਜਿਹੜਾ ਰਹਿ ਗਿਆ ਰਹਿ ਗਿਆ, ਤੇ ਜਿਹੜਾ ਲੈ ਗਿਆ ਲੈ ਗਿਆ ਜੀ, ਮੇਲਾ ਲੁੱਟਣ ਵਾਲੀ ਗੱਲ ਹੀ ਆ, ਠੀਕ ਹੈ ਜੀ। ਆਹ ਦੇਖੋ, ਤੇ ਬਾਕੀ ਦਾ ਘਰ ਦੀ ਝੋਟੀ ਆ ਬਾਈਆਂ ਦੀ, ਠੀਕ ਹੈ ਜੀ। ਓਕੇ ਜੀ। ਤੇ ਥੱਲੇ ਹੁੰਦਾ ਜੀ ਵਰਦੀ ਆ, ਹਨਾ। ਕਿੰਨਾ ਦੁੱਧ ਕਹਿ ਕੇ ਦੇਵਾਂਗੇ ਜੀ ਐਤਕੀ ਆਪਾਂ ਇਹਨੂੰ?
ਅਠਾਰਾਂ ਲੀਟਰ ਕਹਿ ਕੇ ਦੇ ਦੇ।
ਹਾਂ ਵੀ ਅਠਾਰਾਂ ਪਾਉਂਦੇ ਆਪਾਂ ਸਤਾਰਾਂ ਕਹਿ ਕੇ ਦੇ ਦਿਓ, ਠੀਕ ਹੈ ਜੀ। ਤੇ ਦੇਊਗੀ ਵੱਧ ਹੀ, ਹਨਾ। ਤੇ ਬਾਕੀ ਦਾ ਮੈਂ ਤੁਹਾਨੂੰ ਨਿਸ਼ਾਨੀਆਂ ਕਵਰ ਕਰਾ ਰਿਹਾ, ਸਾਰੀਆਂ ਸੂਹ ਤੇ, ਸਾਰੀਆਂ ਬੂਥ ਤੇ, ਸਾਰੀਆਂ ਅੱਖਾਂ ਦੀਆਂ ਬੂਥ ਦੀਆਂ ਤੇ ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਬੂਰੀ ਪਿਓਰ ਪਾਕਿਸਤਾਨ ਚੋਂ ਮੱਝ ਇਹੋ ਜਿਹੀ ਮਿਲਦੀ ਆ ਬਾਰਡਰ ਏਰੀਏ ਤੋਂ, ਠੀਕ ਹੈ ਜੀ।
ਦੇਊ, ਹਾਂ, ਵੀਹ
ਤੇ ਜੇ ਆਪਾਂ ਗੱਲ ਕਰ ਲਈਏ ਬਾਈਆਂ ਕੋਲੇ ਸਾਂਭੀ ਵੀ ਆ ਪੂਰੀ ਤੇ ਮੰਜਾ ਡੈਂਦਾ। ਤੇ ਮੁੱਲ ਦੱਸੋ ਜੀ, ਇੱਥੇ ਜੀ ਆ ਜਾਓ। ਰੇਟ ਬਾ ਡਿਮਾਂਡ ਜਾਇਜ਼ ਹੀ ਕਰਨੀ ਜਮਾ ਆਪਾਂ।
ਜੈ ਜੀ, ਇੱਕ ਲੱਖ ਬੱਤੀ ਹਜ਼ਾਰ ਦੀ।
ਹਾਂਜੀ ਹਾਂਜੀ, ਮਾਨਤਾਨ ਮਾੜਾ ਮੋਟਾ ਹੋ ਜੂ ਘਰੇ ਆਏਗਾ।
ਮਾੜਾ ਮੋਟੇ ਮਾਨਤਾ
ਠੀਕ ਹੈ ਜੀ, ਜਮਾ ਰੇਟ ਜਾਇਜ਼ ਕਰਿਆ ਬਾਈਆਂ ਨੇ, ਠੀਕ ਹੈ ਜੀ। ਆਫ ਕੈਮਰਾ ਆਪਾਂ ਕਹਿਤਾ ਬਾਈ ਡੇਢ ਕਰਨ ਨੂੰ ਕਹਿੰਦੇ ਸੀਗੇ, ਮੈਂ ਕਿਹਾ ਨਹੀਂ ਆਪਾਂ ਜਮਾ ਜਾਇਜ਼ ਮੁੱਲ ਤੇ ਦੇਣੀ ਹੈ ਜੀ, ਠੀਕ ਆ। ਤੇ ਆ ਕਰੋ ਚੈੱਕ, ਦੁੱਧ ਹੁਣ ਬੋਲਾ ਕਿੰਨਾ ਕੱਢ ਕੇ ਦੇ ਦੇ ਜੇ ਹੁਣ ਲਿਜਾਵੇ ਕੋਈ?
ਹੁਣ ਬਾਰਾਂ ਲੀਟਰ ਬੋਲਾ ਕਰਦੇ।
ਅੱਛਾ ਜੀ, ਬਾਰਾਂ ਲੀਟਰ ਰੈਡੀ ਆ ਤੇ ਇੱਕ ਬੱਤੀ ਤੁਹਾਡਾ ਮੰਨਦਾ ਤੇ
ਆ ਦੋ ਮਹੀਨੇ ਸੂਈ ਨੂੰ ਬਾਰਾਂ ਲੀਟਰ ਆਪਾਂ ਦੇਣਾ, ਛੇ ਲੀਟਰ ਡੰਗ ਦਾ ਕਰਦੇ।
ਠੀਕ ਆ। ਤੇ ਬਾਕੀ ਸੂਆ ਰਹੀ ਨਾਲ ਤੀਜਾ।
ਹਾਂਜੀ ਹਾਂ,
ਤੇ ਹੁਣ ਆਪਾਂ ਗੱਲ ਕਰ ਲਈਏ ਜਿਹੜੀ ਬੈੜ ਹੈਗੀ ਇਹਦੇ ਬਾਰੇ, ਆਜੋ ਇੱਥੇ ਆਜੋ।
ਹਾਂਜੀ।
ਇਹ ਕਦੋਂ ਸੂਈ ਹੈ ਜੀ, ਕਿੰਨੇ ਚਿਰ ਦੀ ਸੂਈ ਵੀ ਆ?
ਇਹਨੂੰ ਮਹੀਨਾ ਹੋ ਗਿਆ, ਬੱਚਾ ਮਰ ਗਿਆ ਇਹਦਾ।
ਮਹੀਨਾ ਹੋ ਗਿਆ। ਬੱਚਾ ਸਪਾਇਰ ਹੈ ਜੀ, ਮਰ ਚੁੱਕਿਆ? ਮਰ ਗਿਆ ਬੱਚਾ ਤਾਂ।
ਹਾਂ, ਬੱਚਾ ਮਰ ਗਿਆ।
ਤੇ ਮਿਲਦੀ ਮੁਲਦੀ ਕਿਵੇਂ ਹੈ ਜੀ?
ਵਧੀਆ ਜੀ, ਨਿਆਣਾ ਪਾ ਕੇ।
ਡਮਾ ਆ ਜਾ, ਖੋਲੋ ਇਹਨੂੰ, ਖੋਲੋ, ਤੋਰਾ ਤਾਰਾ ਕਰਾਵਾਂ ਇਹ ਚੈੱਕ ਇਹਦਾ ਵੀ। ਤੇ ਕੱਦ ਕੱਦ ਛੋਟੇ ਛੋਟੇ ਸਿੰਗ ਆ, ਕੋਈ ਮਾਰਦੀ ਮੁਰਦੀ ਤਾਂ ਨਹੀਂ?
ਨਹੀਂ ਨਹੀਂ ਮਾਰਦੀ, ਪੂਰੀ ਠੰਡੀ ਸੀ ਉਹ।
ਠੀਕ ਹੈ ਜੀ, ਓਕੇ। ਤੇ ਦੁੱਧ ਵੀ ਫੈਟ ਵਾਲਾ ਪਾਉਂਦੀ ਹੋ ਨਾ, ਸਾਹੀਵਾਲ ਨਾਲ ਆ ਗਿਆ ਥੋੜਾ ਐਚ ਐਫ ਦਾ ਕ੍ਰਾਸ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ।
ਹਾਂਜੀ, ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਵੱਡੀ ਵੈੜ ਹੈਗੀ, ਮੋੜ ਲਿਓ ਜੀ। ਤੇ ਦੁੱਧ ਪਾਊਗੀ ਬੱਚੀ ਫੈਟ ਵਾਲਾ ਤੇ ਕਮਾਲ ਦੀ ਬੱਚੀ ਐਵੇਂ ਕਹਿ ਦਈਏ। ਤੇ ਬਾਈਆਂ ਨੇ ਸਹੀ ਗੱਲ ਕਹੀ ਆ ਵੀ ਬੱਚਾ ਖੜਾ ਕੇ ਨਹੀਂ ਵੇਚਣੀ ਤੇ ਘਰ ਦੀ ਹੈਗੀ ਆ ਤੇ ਆਪਾਂ ਉਵੇਂ ਹੀ ਵੇਚ ਦੇਣੀ ਆ ਜਿਵੇਂ ਹੈਗੀ ਆ। ਤੇ ਨਹੀਂ ਇਹੋ ਜੀ ਮਗਰ ਅਗਲਾ ਬੱਚਾ ਖੜਾ ਦਿੰਦਾ, ਠੀਕ ਆ ਜੀ। ਆਹ ਦੇਖੋ ਜੀ, ਤੇ ਇਹੋ ਜਿਹੀ ਚੀਜ਼ ਮਿਲਦੀ ਬਹੁਤ ਘੱਟ ਆ। ਤੇ ਮੁੱਲ ਵੀਡੀਓ ਦੇ ਵਿੱਚ ਹੀ ਉਤਾਰਾਂ ਇਹਦੀਆਂ ਵੀ ਤੁਹਾਨੂੰ ਚੈੱਕ ਕਰਾਵਾਂਗੇ। ਤੇ ਕੱਦ ਕਾਠ ਦੀ ਦੁੱਧ ਕਿੰਨਾ ਰੈਡੀ ਹੈ ਜੀ ਇਹ ਥੱਲੇ ਹੁਣ ਮਿਲਣ ਵਾਲਾ, ਜਿਹੜਾ ਮਰਜ਼ੀ ਕੱਢ ਕੇ ਲੈ ਜੇ, ਚਾੜ ਸੱਟ ਕੇ ਚੋਨੇ ਹੋ, ਜਿਵੇਂ ਮਰਜ਼ੀ ਬੈਠੇ ਰਹੋ।
ਪੰਦਰਾਂ ਲੀਟਰ ਪੂਰਾ ਤਿਆਰ ਹੈ। ਹਾਂਜੀ, ਜੋ ਮਰਜ਼ੀ। ਹਾਂਜੀ ਹਾਂ, ਮੈਂ ਕਿਹਾ ਤੁਹਾਡੇ ਸਾਹਮਣੇ ਪਾ ਦੇਣਾ ਨਿਆਣਾ ਆ ਬਹਿ ਜਾਣਾ।
ਚੱਲ ਫਿਰ ਮਾਰੋ, ਹਾਂ ਮਾਰੋ ਧਾਰਾਂ ਫਿਰ। ਆਹ ਦੇਖੋ ਜੀ, ਚੰਗੀ ਵੈੜ ਹੈਗੀ ਜੇ ਆਪਾਂ ਗੱਲ ਕਰ ਲਈਏ ਹਨਾ। ਤੇ ਸਿੱਟੋ ਚਾਟ ਤੇ ਮਾਰੋ ਫਿਰ ਧਾਰਾਂ, ਪਾਓ ਨਿਆਣਾ ਜੀ। ਤੇ ਧਾਰ ਧੂਰ ਪੋਲੀ ਹੈ ਜੀ ਪੂਰੀ, ਠੀਕ ਹੈ ਜੀ।
ਪੂਰੀ ਪੂਰੀ।
ਆਹ ਦੇਖੋ ਵੀਰੋ, ਆਪਾਂ ਤੁਹਾਡੇ ਸਾਹਮਣੇ ਨਿਆਣਾ ਪਾ ਰਹੇ ਹਾਂ, ਸੀਲ ਸਾਊ। ਥੱਲੇ ਨਾ ਤੁਹਾਨੂੰ ਧਾਰਾਂ ਧੂਰਾਂ ਇਹਦੀਆਂ ਕਰਾਵਾਂ ਚੈੱਕ। ਚਲੋ ਜੀ, ਆਹ ਦੇਖੋ, ਭਾਂ ਦੀ ਕਹਿੰਦੇ ਦੋ ਟਾਈਮ ਚੋ ਕੇ ਲੈ ਜਾਓ। ਦੇਖੋ ਥੱਲੇ ਵਰਦੀ, ਚੱਲ ਘਰ ਤੇ ਚਵਾਈ ਸ਼ੁਰੂ। ਦੇਖੋ ਜੀ, ਥੱਲੇ ਤਾਂ ਨਲਕੇ ਵਾਂਗੂ ਵਰਦੀ ਆ। ਜੇ ਆਪਾਂ ਗੱਲ ਕਰੀਏ ਮਗਰ ਲੈ ਜਾਓ, ਮਾਰ ਦਿਓ ਜੀ। ਆਹ ਦੇਖੋ ਜੀ, ਸੀਲ ਸਾਊ ਪੂਰੀ। ਬਾਈ ਕਹਿੰਦੇ ਵੀ ਸਾਢੇ ਸੱਤ ਲੀਟਰ ਪਰ ਟਾਈਮ ਦਾ ਜਮਾ ਮਿਣ ਕੇ ਲੈ ਜਾਓ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਤੁਹਾਨੂੰ ਹੀ ਕਹਿ ਦਈਏ ਵੀ ਹੈ ਨਹੀਂਗਾ ਜਾਂ ਨਾ ਹੈ ਨਹੀਂ, ਜਿੰਨਾ ਹੈਗਾ ਜਮਾ ਮਿਣ ਕੇ ਦੇਵਾਂਗੇ। ਤੇ ਬਾਕੀ ਐਡਰੈਸ ਫੇਰ ਕਨਫਰਮ ਕਰਾ ਦਈਏ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਆਪਣੇ ਸਲਾਂਤਪੁਰਾ ਤੇ ਭੈਰੂਪਾ ਜੀ, ਠੀਕ ਆ। ਤੇ ਜੇ ਆਪਾਂ ਇਧਰੋਂ ਸਲਾਂਤਪੁਰੇ ਕੰਨੋਂ ਆਈਏ ਤਾਂ ਡੇਰੇ ਤੋਂ ਗਾਂਹ ਸਾਡੇ ਪਿੰਡ ਨੂੰ ਸੜਕ ਮਿਲਦੀ ਆ, ਮੇਰਾ ਆਪਦਾ ਹੀ ਪਿੰਡ ਆ ਜੀ। ਤੇ ਜੇ ਇਧਰੋਂ ਆਈਏ ਰਾਮਪੁਰੇ ਕੰਨੋਂ ਤੇ ਭੈਰੂਪੇ ਤੋਂ ਗਾਂਹ ਬ੍ਰਿਜ ਉੱਤਰ ਕੇ ਆਪਣੇ ਪਿੰਡ ਨੂੰ ਸੜਕ ਮੁੜਦੀ ਹੈ ਜੀ, ਠੀਕ ਹੈ ਜੀ। ਤੇ ਬਾਕੀ ਦਾ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਠੀਕ ਹੈ ਜੀ। ਤੇ ਵੀਡੀਓ ਹੁਣ ਲੰਮੀ ਹੋ ਰਹੀ ਹੈ, ਵਧੀਆ ਤੁਹਾਨੂੰ ਧਾਰਾਂ ਧੂਰਾਂ ਚੈੱਕ ਕਰਾ ਦਿੱਤੀਆਂ। ਤੇ ਬਾਈ ਕਹਿੰਦਾ ਆਇਓ, ਆ ਕੇ ਚੋ ਕੇ ਲੈ ਜਾਓ, ਚਵਾਈ ਤਾਂ ਕਰੀ ਜਾਂਦੇ ਆ, ਠੀਕ ਹੈ ਜੀ। ਤੇ ਨੰਬਰ ਹੈਗਾ ਬਾਈਆਂ ਦਾ ਪਚਾਨਵੇਂ ਜ਼ੀਰੋ ਗਿਆਰਾਂ ਬਹੱਤਰ ਅੱਠ ਸੋਲਾਂ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਫੇਰ ਬੋਲਤਾ ਜੀ। ਤੇ ਇਹਦੀ ਡਿਮਾਂਡ ਦੱਸਿਓ ਜੀ।
ਇਹ ਪੂਰੇ ਪੰਤਾਲੀ ਹਜ਼ਾਰ ਦੀ ਬਾਤ ਜਮਾ ਜਾਇਜ਼ ਹੈ।
ਜਮਾਂ ਜਾਇਜ਼ ਰੇਟ ਆ ਜੀ ਤੁਹਾਡੇ, ਹਨਾ? ਤੇ ਮਾਨਦਾਨ ਹੋ ਜਾਊਗਾ ਪੰਤਾਲੀ ਹਜ਼ਾਰ 'ਚ?
ਹਾਂਜੀ, ਮਾਨਤਾਨ
ਠੀਕ ਆ, ਮਾਨਤਾਨ ਹੋ ਜਾਣਾ। ਦੋ ਨਗ ਸੀ ਤੁਹਾਨੂੰ ਦੋਨੇ ਦਿਖਾਤੇ ਤੇ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਚਵਾਈ ਹੋਈ ਜਾਂਦੀ ਹੈ। ਦੇਖੋ, ਅੱਧੀ ਬਾਲਟੀ ਤਾਂ ਕਰਕੇ ਵੀ ਮਾਰੀ, ਨਿਬੜਦੀ ਆ ਧਾਰ ਤਾਂ ਥੱਲਿਓਂ ਨਲਕੇ ਵਰਗੀ ਆ। ਉਹੀ ਮੱਛੀ ਮੋਟਰ ਵਾਲਾ ਕੰਮ ਆ, ਜੇ ਮੈਂ ਸੁੱਚ ਦੱਬੀ ਤੇ ਪਾਣੀ ਬਾਹਰ ਉਵੇਂ ਹੀ ਇਹਦਾ ਹੈਗਾ ਜੀ। ਠੀਕ ਹੈ ਜੀ, ਆ ਕਰੋ ਚੈੱਕ, ਥੱਲੇ ਉਹਦਾ ਖੜਕਾ ਸੁਣਦਾ ਉਹ ਤੁਹਾਨੂੰ ਆਪ ਹੀ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।